ਇੱਕ ਕਿਸਾਨ ਦੀ ਆਪਣੇ ਕੋਲ ਈਮੇਲ ਆਈ ਕਿ ਸਾਨੂੰ ਇਹ ਸਪਰੇਅ ਜਿਹੜੀ ਯੂਨੀਵਰਸਿਟੀ ਨੇ ਸਿਫਾਰਿਸ਼ ਕੀਤੀ ਹੈਗੀ ਆ, ਉਹ ਕਰਨ ਤੋਂ ਬਾਅਦ ਰਿਜ਼ਲਟ ਨਹੀਂ ਮਿਲਿਆ, ਤੇ ਮੈਂ ਉਹਦਾ ਸਕਰੀਨਸ਼ਾਟ ਲੈ ਕੇ ਆਪਣੇ ਪੇਜ ਤੇ ਪਾਇਆ।
ਜੀ।
ਉਹ ਤੋਂ ਬਾਅਦ ਉਹ ਕੰਪਨੀ ਦੇ ਇੱਕ ਬਹੁਤ ਵੱਡੇ ਆਫੀਸਰ ਦੀ ਮੈਨੂੰ ਕਾਲ ਆਉਂਦੀ ਹੈ ਕਿ ਤੁਹਾਡਾ ਵੀ ਇਹ ਤੁਸੀਂ ਸਾਡਾ ਲੀਗਲ ਰਾਈਟ ਹੈ, ਤੁਸੀਂ ਸਾਡੇ ਖਿਲਾਫ ਜਾ ਰਹੇ ਹੋ, ਤੁਸੀਂ ਇਹ ਪੋਸਟ ਨੂੰ ਹਟਾਓ, ਤੁਹਾਡਾ ਹੱਕ ਨਹੀਂ ਹੈਗਾ, ਤੁਹਾਨੂੰ ਕਿਹਨੇ ਹੱਕ ਦਿੱਤਾ? ਤਾਂ ਮੈਂ ਉਹਨਾਂ ਦੀ ਰਿਕਾਰਡਿੰਗ ਪਾਉਣਾ ਹੈਗਾ। ਉਸ ਤੋਂ ਬਾਅਦ ਸ਼ਾਮ ਨੂੰ ਗਿਆਰਾਂ ਤਰੀਕ ਦੀ ਸ਼ਾਮ ਨੂੰ ਇਹ ਘਟਨਾ ਹੁੰਦੀ ਹੈ ਕਿ ਇੱਕ ਇਸੇ ਕੰਪਨੀ ਦਾ ਇੱਕ ਫੀਲਡ ਆਫੀਸਰ ਜਿਹੜਾ ਹੈਗਾ ਗਾਲੀ ਗਲੋਚ ਕੀਤੀ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਤੇ ਮੈਨੂੰ WhatsApp ਦੇ ਉੱਪਰ ਆਡੀਓ ਮੈਸੇਜ ਪਾਇਆ ਵੀ ਤੁਹਾਨੂੰ ਤੁਹਾਡੀ ਪਿੱਠ ਦੇ ਉੱਤੇ ਗੋਲੀਆਂ ਮਾਰਾਂਗੇ ਤੇ ਤੁਹਾਡਾ ਨਾਸ਼ ਕਰ ਦਿਆਂਗੇ, ਤੁਹਾਡਾ ਪਤਾ ਵੀ ਨਹੀਂ ਲੱਗਣਾ।
ਪਹਿਲਾਂ ਪੋਸਟ ਪਾਈ ਸੀ ਬਈ, ਉਹਦੇ ਵਿੱਚ ਤੁਸੀਂ ਕੀ ਲਿਖਿਆ ਸੀ? ਸਿਰਫ ਫੀਡਬੈਕ ਮੰਗੀ ਸੀ ਲੋਕਾਂ ਦੀ ਕਿ ਜਾਣਕਾਰੀ ਦੇ?
ਹਾਂ, ਮੈਂ ਇਹ ਫੀਡਬੈਕ ਮੰਗੀ ਸੀ ਵੀ ਇਹ ਸਪਰੇਅ ਆ, ਇਸ ਕੰਮ ਲਈ ਇਹ ਜਾਣੀ ਜਾਂਦੀ ਹੈ ਤੇ ਕੀ ਤੁਸੀਂ ਇਹ ਕੀਤੀ ਤੇ ਇਹਦਾ ਰਿਜ਼ਲਟ ਤੁਹਾਨੂੰ ਮਿਲਿਆ ਜਾਂ ਨਹੀਂ ਮਿਲਿਆ। ਉਹਦੇ ਵਿੱਚ ਬਹੁਤ ਹੀ ਮਤਲਬ ਕਿ ਤਿੰਨ ਸੌ ਤੋਂ ਪਲੱਸ ਕਮੈਂਟ ਆਇਆ ਤੇ ਉਹ ਸਾਰੀ ਜਾਣਕਾਰੀ ਆਪਾਂ ਨੂੰ ਇਕੱਠੀ ਹੋਈ, ਜਿਹਦਾ ਕਿ ਉਹਦਾ ਸਪਰੇਅ ਦਾ ਰਿਜ਼ਲਟ ਵਾਕਿਆ ਹੀ ਨਹੀਂ ਮਿਲਿਆ ਲੋਕਾਂ ਨੂੰ, ਕਿਉਂਕਿ ਉਸ ਦਾ ਵੀਹ ਲੱਖ ਲੀਟਰ ਪੰਜਾਬ 'ਚ ਸੇਲ ਹੋਇਆ, ਦੋ ਸੌ ਕਰੋੜ ਦੀ ਸਪਰੇਅ ਸੇਲ ਹੋਈ ਆ ਤੇ ਉਹ ਕੋਈ ਛੋਟੀ ਚੀਜ਼ ਨਹੀਂ ਹੈਗੀ।
ਠੀਕ ਹੈ।
ਮੈਂ ਤਾਂ ਆਪਣਾ ਕੰਮ ਹੀ ਬੰਦ ਕਰਨ ਵਾਲਾ ਸੀ ਸਾਰਾ, ਤੇ ਬਟ ਮੇਰੇ ਪੁਲਿਸ ਡਿਪਾਰਟਮੈਂਟ ਵੀ ਮੇਰਾ ਬਹੁਤ ਸਹਿਯੋਗ ਕੀਤਾ, ਮੇਰੇ ਨਗਰ ਨੇ ਬਹੁਤ ਸਹਿਯੋਗ ਕੀਤਾ, ਮੇਰੀ ਪੰਚਾਇਤ ਮੇਰੇ ਨਾਲ ਖੜ੍ਹੀ ਸੀ ਇਸ ਮਸਲੇ ਮਸਲੇ ਦੇ ਵਿੱਚ। ਤੇ ਉਹ ਵੀ ਇੱਕ ਜ਼ਿਮੀਂਦਾਰਾਂ ਦਾ ਮੁੰਡਾ ਸੀ ਜਿਹਨੇ ਇਹ ਸ਼ਰਾਬ ਪੀ ਕੇ ਗਲਤ ਸ਼ਬਦਾਵਲੀ ਵਰਤੀ ਹੈਗੀ ਹੈ।
ਬਹੁਤ ਵੱਡੀ ਮੇਰੀ ਗਲਤੀ ਸੀ ਅਤੇ ਮੈਂ ਇਹ ਗਲਤੀ ਮੰਨਦਾ ਹਾਂ ਅਤੇ ਅੱਜ ਮੈਂ ਸਮੁੱਚੀ ਪੰਚਾਇਤ ਦੇ ਨਾਲ ਮੈਂ ਮਾਫੀ ਮ ਮੰਗ ਪੱਤਰ ਲੈ ਕੇ ਤੁਹਾਨੂੰ ਦੇਣ ਆਇਆ।
ਆਪਾਂ ਤਾਂ ਇਹ ਚੀਜ਼ਾਂ ਨੂੰ ਕਲੈਕਟ ਕਰਦੇ ਹੈਗੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦਾ ਖਰਚ ਘਟੇ, ਘੱਟ ਤੋਂ ਘੱਟ ਚੀਜ਼ ਵਰਤਣੀ ਪਵੇ, ਐਮਰਜੈਂਸੀ ਵਰਤਣੀ ਪਵੇ।
ਜੀ।
ਤੁਸੀਂ ਪਿਛਲੇ ਦੋ ਦਿਨਾਂ 'ਚ ਦੇਖਿਆ ਹੈਗਾ ਕਿੰਨਾ ਜ਼ਿਆਦਾ ਲੋਕਾਂ ਦੇ ਖੇਤਾਂ ਵਿੱਚ ਹਲਦੀ ਸਮੱਟ ਰੋਗ ਆਇਆ ਹੈਗਾ। ਤੇ ਇਹ ਚੀਜ਼ਾਂ ਵਾਤਾਵਰਨ ਜਿੰਦਾ ਰਹਿੰਦੀਆਂ ਹੈਗੀਆਂ, ਦਵਾਈਆਂ ਦਾ ਅਸਰ ਘਟਦਾ ਰਹਿੰਦਾ ਹੈਗਾ, ਨਵੀਆਂ ਨਵੀਆਂ ਦਵਾਈਆਂ ਆਉਂਦੀਆਂ ਰਹਿੰਦੀਆਂ, ਆਪਾਂ ਨੂੰ ਇਹਦੇ ਬਾਰੇ ਪਤਾ ਹੋਣਾ ਚਾਹੀਦਾ।
ਇਹ ਧਮਕੀ ਉਹਨਾਂ ਨੇ ਤਾਂ ਦਿੱਤੀ ਕਿ ਉਹ ਪੋਸਟ ਡਿਲੀਟ ਕੀਤੀ ਜਾਵੇ ਤੁਹਾਡੀ?
ਹਾਂ, ਉਹ ਕਹਿੰਦਾ ਵੀ ਯਾਰ ਜੇ ਤੁਹਾਡੇ ਤੋਂ ਅਸੀਂ ਪ੍ਰਮੋਸ਼ਨ ਨਹੀਂ ਕਰਾਈ ਹੈਗੀ ਤਾਂ ਤੁਸੀਂ ਸਾਡੇ ਖਿਲਾਫ ਚੱਲੋਗੇ, ਤੁਸੀਂ ਡਿਲੀਟ ਕਰੋ ਇਹਨੂੰ, ਤੁਸੀਂ ਸਾਡੀ ਸਾਡਾ ਉਲਟ ਜਾ ਰਹੇ ਹੋ ਸਾਡੇ।
ਠੀਕ ਹੈ। ਹੂੰ।
ਜਦੋਂ ਕੋਈ ਵੀ ਚੀਜ਼ ਵੱਡੇ ਪੱਧਰ 'ਤੇ ਵਿਕਦੀ ਆ, ਥੋੜ੍ਹੇ ਬਹੁਤ ਤਾਂ ਲੋਕਾਂ ਨੂੰ ਪਸੰਦ ਨਹੀਂ ਆਉਂਦੀ ਹੁੰਦੀ, ਇਹ ਆਮ ਹੀ ਆਪਾਂ ਨੂੰ ਪਤਾ ਹੈਗਾ।
ਜੀ।
ਪਰ ਉਹ ਤਾਂ ਸਾਰਿਆਂ ਨੂੰ ਦੇ ਖੇਤਾਂ 'ਚ ਰਿਜ਼ਲਟ ਨਹੀਂ ਆਇਆ ਹੈਗਾ। ਹੁਣ ਤਾਂ ਯੂਨੀਵਰਸਿਟੀ ਦੇ ਖੇਤਾਂ ਦੇ ਵਿੱਚ ਵੀ ਉਹ ਸਮੱਟ ਬਹੁਤ ਜ਼ਿਆਦਾ ਆਇਆ ਹੋਇਆ। ਕਿੱਥੇ ਉਹ ਕਹਿੰਦੇ ਵੀ ਅਸੀਂ ਆਉਣੇ ਆ, ਸਾਨੂੰ ਖੇਤ ਦਿਖਾਓ, ਅਸੀਂ ਕਿਸਾਨ ਨਾਲ ਮਿਲਦੇ ਹਾਂ, ਅਸੀਂ ਉਸ ਦੀ ਭਰਪਾਈ ਕਰਦੇ ਹਾਂ। ਉਹ ਇੱਕ ਚੰਗਾ ਰਸਤਾ ਸੀਗਾ, ਪਰ ਉਹਨਾਂ ਨੇ ਜਿਹੜਾ ਡਰਾਉਣ ਧਮਕਾਉਣ ਵਾਲਾ ਰਸਤਾ ਅਪਣਾਇਆ ਉਹ ਬਹੁਤ ਸਾਡੇ ਲਈ ਵੀ ਬੜਾ ਮਾੜਾ ਸੀ।
ਅੱਛਾ, ਜਦੋਂ ਤੁਸੀਂ
ਫਿਰ ਲੋਕਾਂ ਨੇ ਉਸ ਦਾ ਬਾਈਕਾਟ ਕਰਨਾ ਸ਼ੁਰੂ ਕਰਤਾ, ਕੰਪਨੀ ਨੂੰ ਇੱਕ ਵੱਡੇ ਪੱਧਰ 'ਤੇ ਲੋਸ ਹੋਇਆ। ਉਹਨੂੰ ਆਪਣੇ ਇੱਕ ਅਮੈਰੀਕਾ ਦੇ ਜਿਹੜੇ ਉਹਨਾਂ ਦੇ ਹੈੱਡ ਨੇ ਉਹਨਾਂ ਦੇ ਨਾਲ ਵੀ ਮੀਟਿੰਗ ਕਰਨੀ ਪਈ। ਉਹਨਾਂ ਨੇ ਆਪਣੇ ਅਫੀਸ਼ੀਅਲ ਪੇਜ 'ਤੇ ਇੰਡੀਆ 'ਤੇ ਵੀ ਇਸ ਦੇ ਲਈ ਸਾਡੇ ਤੋਂ ਮਾਫੀ ਮੰਗੀ ਹੈਗੀ ਹੈ ਅਤੇ ਅਫਸਰਾਂ ਨੂੰ ਬਰਖਾਸਤ ਕੀਤਾ ਹੈਗਾ।
ਸਾਡੇ ਇਹ ਵੀ ਸੁਣਨ ਦੇ ਵਿੱਚ ਆਇਆ ਕਿ ਇਸ ਘਟਨਾ ਤੋਂ ਬਾਅਦ ਮੰਨ ਲਓ ਪੰਜ ਸੱਤ ਦਿਨਾਂ ਦੇ ਵਿੱਚ ਵਿੱਚ ਕੰਪਨੀ ਦੀ ਵੈਲਿਊ ਕਾਫੀ ਘਟ ਗਈ ਹੈ ਬਾਈ ਉਹਦੀ।
ਹਾਂ, ਵੈਲਿਊ ਤੇ ਦੇਖੋ ਜਦੋਂ ਹੁਣ ਕਿਸਾਨ ਬਾਈਕਾਟ ਦੇ ਕਰ ਦੇਣ ਕਿਸੇ ਦਾ, ਤਾਂ ਮੈਨੂੰ ਤਾਂ ਇੱਦਾਂ ਲੱਗਿਆ ਵੀ ਕਿਸਾਨਾਂ ਨੇ ਇਹ ਆਪਣੇ ਮਨ ਨੂੰ ਲਾ ਲਈ ਸਾਰੀ ਗੱਲ ਵੀ ਮੈਨੂੰ ਘੱਟ ਗੋਲੀ ਦੀ ਧਮਕੀ ਆਈ ਹੈ, ਉਹਨਾਂ ਨੂੰ ਧਮਕੀ ਆਈ ਹੈਗੀ ਹੈ।
ਸ਼ਰਾਬ ਪੀ ਕੇ ਉਹ ਇਹਨੂੰ ਧਮਕਾਉਣ ਲੱਗ ਗਿਆ, ਕੁਛ ਨਹੀਂ ਬੋਲਿਆ, ਇਹ ਵਿਚਾਰਾ ਡਰ ਗਿਆ ਹੋਊਗਾ ਤੇ ਵੀ ਉਹ ਜਦੋਂ ਇਸ ਤਰੀਕੇ ਦਾ ਕੌਣ ਹੈ ਬੰਦਾ, ਕੀ ਪਤਾ ਹੈ ਕਿਉਂ ਕਹਿ ਰਿਹਾ। ਵੈਸੇ ਇਹ ਸਭ ਸਾਡੇ ਚੈਨਲ ਰਾਹੀਂ ਇਹ ਤਾਂ ਖੇਤੀਬਾੜੀ ਦੇ ਕੰਮਾਂ ਬਾਰੇ ਆਮ ਜ਼ਿਮੀਂਦਾਰਾਂ ਨਾਲ ਜੁੜਦਾ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਬਠਿੰਡਾ ਦੇ ਪਿੰਡ ਗਹਿਰੀ ਭਾਗੀ ਦੇ ਇੱਕ ਨੌਜਵਾਨ ਜੋ ਪ੍ਰਗਟ ਸਿੰਘ ਉਹਨਾਂ ਦਾ ਨਾਮ ਹੈ, ਕ੍ਰੌਪਸ ਇਨਫੋਰਮੇਸ਼ਨ ਦੇ ਨਾਮ ਤੋਂ ਇੱਕ ਚੈਨਲ ਚਲਾਉਂਦੇ ਨੇ, ਉਹਦੇ ਉੱਤੇ ਖੇਤੀਬਾੜੀ ਸੰਬੰਧਿਤ ਵੱਖੋ-ਵੱਖ ਜਾਣਕਾਰੀਆਂ ਦਿੰਦੇ ਨੇ। ਤਾਂ ਕੁਝ ਦਿਨ ਪਹਿਲਾਂ ਉਹਨਾਂ ਨੇ ਇੱਕ ਵੀਡੀਓ ਪਾਈ ਸੀ ਕਿ ਇੱਕ ਸਪਰੇਅ ਦੀ ਕੰਪਨੀ ਹੈ, ਜੋ ਸਪਰੇਅ ਸੀਗੀ ਉਸਨੇ ਬੜਾ ਨੁਕਸਾਨ ਕੀਤਾ ਹੈ ਤੇ ਲੱਖਾਂ ਦੀ ਜਿਹੜੀ ਵਿਕਰੀ ਹੈ ਉਹ ਹੋ ਚੁੱਕੀ ਸੀ ਪੰਜਾਬ 'ਚ। ਤਾਂ ਉਸ ਤੋਂ ਬਾਅਦ ਕੀ ਹੁੰਦਾ, ਉਹ ਕੰਪਨੀ ਦਾ ਇੱਕ ਅਧਿਕਾਰੀ ਉਹਨਾਂ ਨੂੰ ਫੋਨ ਤੇ ਧਮਕਾਉਂਦਾ ਆ। ਉਸ ਤੋਂ ਬਾਅਦ ਕੀ ਕੁਝ ਵਾਪਰਦਾ, ਅੱਜ ਉਹ ਜੋ ਮੁਲਾਜ਼ਮ ਸੀਗਾ ਕੰਪਨੀ ਦੇ ਵਿੱਚ ਕੰਮ ਕਰਦਾ, ਉਹ ਸਣੇ ਪੰਚਾਇਤ ਆ ਕੇ ਮਾਫੀ ਮੰਗ ਕੇ ਗਿਆ। ਸਭ ਤੋਂ ਪਹਿਲਾਂ ਪੂਰਾ ਮਾਮਲਾ ਕੀ ਸੀਗਾ ਤੇ ਕੀ ਕੁਝ ਵਾਪਰਿਆ, ਸਾਰੀ ਗੱਲਬਾਤ ਕਰਦੇ। ਸਾਡੇ ਨਾਲ ਪ੍ਰਗਟ ਬਾਈ ਹੋਣਗੇ, ਨਾਲ ਪਿੰਡ ਦੀ ਜਿਹੜੀ ਪੰਚਾਇਤ ਆ, ਮੋਤਬਰ ਬੰਦੇ ਨੇ। ਬਾਈ, ਸਭ ਤੋਂ ਪਹਿਲਾਂ ਜਿਹੜੀ ਉਹ ਘਟਨਾ ਵਾਪਰਦੀ ਆ, ਕੀ ਵੀਡੀਓ ਜਿਹੜੀ ਤੁਸੀਂ ਪਹਿਲਾਂ ਪੋਸਟ ਕਰਦੇ ਹੋ ਆਪਣੇ ਪੇਜ ਦੇ ਉੱਤੇ?
ਜੀ, ਅਸੀਂ ਪਿਛਲੇ ਅੱਠ ਸਾਲਾਂ ਤੋਂ ਕਿਸਾਨਾਂ ਦੇ ਵਿੱਚ ਵਿਚਰਦੇ ਹੈਗੇ ਹਾਂ। ਜਿਹੜੀ ਸਾਰੀ ਤਰ੍ਹਾਂ ਦੀ ਫੀਡਬੈਕ ਹੁੰਦੀ ਆਪਣੇ ਕੋਲ ਇਕੱਠੀ ਹੁੰਦੀ ਰਹਿੰਦੀ, ਆਉਣ ਵਾਲੇ ਸੀਜ਼ਨ ਵਿੱਚ ਵੀ ਆਪਾਂ ਸਾਂਭ ਕੇ ਰੱਖਦੇ ਹੈਗੇ ਹਾਂ।
ਜੀ
ਆਪਾਂ ਇੱਕ ਕਿਸਾਨ ਦੀ ਆਪਣੇ ਕੋਲ ਈਮੇਲ ਆਈ ਕਿ ਸਾਨੂੰ ਇਹ ਸਪਰੇਅ ਜਿਹੜੀ ਯੂਨੀਵਰਸਿਟੀ ਨੇ ਸਿਫਾਰਿਸ਼ ਕੀਤੀ ਹੈਗੀ ਆ, ਉਹ ਕਰਨ ਤੋਂ ਬਾਅਦ ਰਿਜ਼ਲਟ ਨਹੀਂ ਮਿਲਿਆ, ਅਤੇ ਮੈਂ ਉਹਦਾ ਸਕਰੀਨਸ਼ੋਟ ਲੈ ਕੇ ਆਪਣੇ ਪੇਜ 'ਤੇ ਪਾਇਆ ਵੀ ਇਹ ਹੋਰ ਕਿਹਨੂੰ ਕਿਹਨੂੰ ਇਸ ਦਵਾਈ ਕਰਨ ਤੋਂ ਬਾਅਦ ਰਿਜ਼ਲਟ ਨਹੀਂ ਮਿਲਿਆ।
ਜੀ
ਜਿਹੜਾ ਮੇਰਾ ਜਾਣਨ ਦਾ ਹੱਕ ਹੁੰਦਾ, ਮੈਂ ਲੋਕਾਂ ਕੋਲੇ ਪਰਸਨਲੀ ਵੀ ਜਾਂਦਾ ਅਤੇ ਪੋਸਟਾਂ ਪਾ ਕੇ ਪੁੱਛਦਾ ਰਹਿੰਦਾ ਹੈਗਾ ਕਿਹੜੀ ਕਣਕ ਦਾ ਝਾੜ ਵੱਧ ਆਇਆ, ਝੋਨੇ ਦਾ ਵੱਧ ਝਾੜ ਆਇਆ।
ਜੀ ਜੀ
ਉਸੇ ਤਰੀਕੇ ਦੀ ਇਹ ਪੋਸਟ ਸੀਗੀ। ਉਹ ਤੋਂ ਬਾਅਦ ਉਹ ਕੰਪਨੀ ਦੇ ਇੱਕ ਬਹੁਤ ਵੱਡੇ ਆਫੀਸਰ ਦੀ ਮੈਨੂੰ ਕਾਲ ਆਉਂਦੀ ਹੈ ਕਿ ਤੁਹਾਡਾ ਵੀ ਇਹ ਤੁਸੀਂ ਸਾਡਾ ਲੀਗਲ ਰਾਈਟ ਹੈ, ਤੁਸੀਂ ਸਾਡੇ ਖਿਲਾਫ ਜਾ ਰਹੇ ਹੋ, ਤੁਸੀਂ ਇਹ ਪੋਸਟ ਨੂੰ ਹਟਾਓ, ਤੁਹਾਡਾ ਹੱਕ ਨਹੀਂ ਹੈਗਾ, ਤੁਹਾਨੂੰ ਕਿਹਨੇ ਹੱਕ ਦਿੱਤਾ। ਤਾਂ ਮੈਂ ਉਹਨਾਂ ਦੀ ਰਿਕਾਰਡਿੰਗ ਪਾਉਣਾ ਹੈਗਾ। ਉਹ ਤੋਂ ਬਾਅਦ ਸ਼ਾਮ ਨੂੰ ਗਿਆਰਾਂ ਤਰੀਕ ਦੀ ਸ਼ਾਮ ਨੂੰ ਇਹ ਘਟਨਾ ਹੁੰਦੀ ਹੈ ਕਿ ਇੱਕ ਇਸੇ ਕੰਪਨੀ ਦਾ ਇੱਕ ਫੀਲਡ ਆਫੀਸਰ ਜਿਹੜਾ ਹੈਗਾ, ਜਿਹਦਾ ਮੈਂ ਨਾਮ ਨਹੀਂ ਦੱਸਣਾ ਚਾਹਾਂਗਾ, ਜਿਹਦਾ ਮੈਂ ਪਿੰਡ ਨਹੀਂ ਦੱਸਣਾ ਚਾਹਾਂਗਾ, ਉਹਨਾਂ ਨੇ ਮੈਨੂੰ ਧਮਕਾਇਆ, ਗਾਲੀ ਗਲੋਚ ਕੀਤੀ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਅਤੇ ਮੈਨੂੰ WhatsApp ਦੇ ਉੱਪਰ ਆਡੀਓ ਮੈਸੇਜ ਪਾਇਆ ਵੀ ਤੁਹਾਨੂੰ ਤੁਹਾਡੀ ਪਿੱਠ ਦੇ ਉੱਤੇ ਗੋਲੀਆਂ ਮਾਰਾਂਗੇ ਅਤੇ ਤੁਹਾਡਾ ਨਾਸ਼ ਕਰ ਦਿਆਂਗੇ, ਤੁਹਾਡਾ ਪਤਾ ਵੀ ਨਹੀਂ ਲੱਗਣਾ।
ਹੂੰ ਠੀਕ ਹੈ।
ਤਾਂ ਉਹ ਮੈਂ ਉਸ ਚੀਜ਼ ਨੂੰ ਬਹੁਤ ਹੈਰਾਨ ਹੋਇਆ ਵੀ ਮੈਂ ਤਾਂ ਇਹੋ ਜਿਹੀਆਂ ਘਟਨਾਵਾਂ ਤਾਂ ਮੇਰੇ ਨਾਲ ਜ਼ਿੰਦਗੀ 'ਚ ਪਹਿਲਾਂ ਕਦੇ ਨਹੀਂ ਹੋਈਆਂ ਹੈਗੀਆਂ।
ਅੱਛਾ, ਜਿਹੜੀ ਪਹਿਲਾਂ ਪੋਸਟ ਪਾਈ ਸੀ ਬਈ, ਉਹਦੇ ਵਿੱਚ ਤੁਸੀਂ ਕੀ ਲਿਖਿਆ ਸੀ? ਸਿਰਫ ਫੀਡਬੈਕ ਮੰਗੀ ਸੀ ਲੋਕਾਂ ਦੀ ਕਿ ਜਾਣਕਾਰੀ ਦੇ?
ਹਾਂ, ਮੈਂ ਇਹ ਫੀਡਬੈਕ ਮੰਗੀ ਸੀ ਵੀ ਇਹ ਸਪਰੇਅ ਆ, ਇਸ ਕੰਮ ਲਈ ਇਹ ਜਾਣੀ ਜਾਂਦੀ ਹੈ ਅਤੇ ਕੀ ਤੁਸੀਂ ਇਹ ਕੀਤੀ ਅਤੇ ਇਹਦਾ ਰਿਜ਼ਲਟ ਤੁਹਾਨੂੰ ਮਿਲਿਆ ਜਾਂ ਨਹੀਂ ਮਿਲਿਆ।
ਹੂੰ
ਉਹਦੇ ਵਿੱਚ ਬਹੁਤ ਹੀ ਮਤਲਬ ਕਿ ਤਿੰਨ ਸੌ ਤੋਂ ਪਲੱਸ ਕਮੈਂਟ ਆਇਆ ਅਤੇ ਉਹ ਸਾਰੀ ਜਾਣਕਾਰੀ ਆਪਾਂ ਨੂੰ ਇਕੱਠੀ ਹੋਈ, ਜਿਹਦਾ ਕਿ ਉਹਦਾ ਸਪਰੇਅ ਦਾ ਰਿਜ਼ਲਟ ਵਾਕਿਆ ਹੀ ਨਹੀਂ ਮਿਲਿਆ ਲੋਕਾਂ ਨੂੰ, ਕਿਉਂਕਿ ਉਸ ਦਾ ਵੀਹ ਲੱਖ ਲੀਟਰ ਪੰਜਾਬ 'ਚ ਸੇਲ ਹੋਇਆ, ਦੋ ਸੌ ਕਰੋੜ ਦੀ ਸਪਰੇਅ ਸੇਲ ਹੋਈ ਆ ਅਤੇ ਉਹ ਕੋਈ ਛੋਟੀ ਚੀਜ਼ ਨਹੀਂ ਹੈਗੀ।
ਠੀਕ ਹੈ।
ਅਤੇ ਉਸ ਆਪਾਂ ਤਾਂ ਇਹ ਚੀਜ਼ਾਂ ਨੂੰ ਕਲੈਕਟ ਕਰਦੇ ਹੈਗੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦਾ ਖਰਚ ਘਟੇ, ਘੱਟ ਤੋਂ ਘੱਟ ਚੀਜ਼ ਵਰਤਣੀ ਪਵੇ, ਐਮਰਜੈਂਸੀ ਵਰਤਣੀ ਪਵੇ।
ਜੀ
ਤੁਸੀਂ ਪਿਛਲੇ ਦੋ ਦਿਨਾਂ 'ਚ ਦੇਖਿਆ ਹੈਗਾ ਕਿੰਨਾ ਜ਼ਿਆਦਾ ਲੋਕਾਂ ਦੇ ਖੇਤਾਂ ਵਿੱਚ ਹਲਦੀ ਸਮੱਟ ਰੋਗ ਆਇਆ ਹੈਗਾ।
ਹੂੰ
ਅਤੇ ਇਹ ਚੀਜ਼ਾਂ ਜਿ ਵਾਤਾਵਰਨ ਜਿੰਦਾ ਰਹਿੰਦੀਆਂ ਹੈਗੀਆਂ, ਦਵਾਈਆਂ ਦਾ ਅਸਰ ਘੱਟਦਾ ਰਹਿੰਦਾ ਹੈਗਾ, ਨਵੀਆਂ ਨਵੀਆਂ ਦਵਾਈਆਂ ਆਉਂਦੀਆਂ ਰਹਿੰਦੀਆਂ, ਆਪਾਂ ਨੂੰ ਇਹਦੇ ਬਾਰੇ ਪਤਾ ਹੋਣਾ ਚਾਹੀਦਾ।
ਜੀ
ਪਰ ਜਿਹੜੀ ਇਹ ਘਟਨਾ ਹੋਈ ਹੈਗੀ ਹੈ, ਇਹ ਮੇਰੇ ਮਨ ਨੂੰ ਬਹੁਤ ਠੇਸ ਪਹੁੰਚਿਆ ਅਤੇ ਮੈਂ ਤਾਂ ਆਪਣਾ ਕੰਮ ਹੀ ਬੰਦ ਕਰਨ ਵਾਲਾ ਸੀ ਸਾਰਾ, ਅਤੇ ਬਟ ਮੇਰੇ ਪੁਲਿਸ ਡਿਪਾਰਟਮੈਂਟ ਵੀ ਮੇਰਾ ਬਹੁਤ ਸਹਿਯੋਗ ਕੀਤਾ, ਮੇਰੇ ਨਗਰ ਨੇ ਬਹੁਤ ਸਹਿਯੋਗ ਕੀਤਾ, ਮੇਰੀ ਪੰਚਾਇਤ ਮੇਰੇ ਨਾਲ ਖੜ੍ਹੀ ਸੀ ਇਸ ਮਸਲੇ ਮਸਲੇ ਦੇ ਵਿੱਚ। ਅਤੇ ਉਹ ਵੀ ਇੱਕ ਜ਼ਿਮੀਂਦਾਰਾਂ ਦਾ ਮੁੰਡਾ ਸੀ ਜਿਹਨੇ ਇਹ ਸ਼ਰਾਬ ਪੀ ਕੇ ਗਲਤ ਸ਼ਬਦਾਵਲੀ ਵਰਤੀ ਹੈਗੀ ਹੈ।
ਹੂੰ ਠੀਕ ਹੈ।
ਅਤੇ ਆਪਾਂ ਨੂੰ ਕਿਸੇ ਦੇ ਬਾਰੇ ਨਹੀਂ ਪਤਾ ਹੁੰਦਾ ਕੌਣ ਹੈ, ਕਿੱਥੋਂ ਆ, ਕਿਵੇਂ ਆ, ਛੋਟਾ ਵੱਡਾ, ਅਮੀਰ ਹੈ, ਕੋਈ ਗੈਂਗਸਟਰ ਆ, ਕੋਈ ਨੋਰਮਲ ਬੰਦਾ, ਕਿਸਾਨ ਹੈ। ਪਰ ਜਦੋਂ ਉਹਨਾਂ ਦੀ ਪੰਚਾਇਤ ਆਪਣੇ ਕੋਲ ਆਈ ਵੀ ਇਸ ਤਰੀਕੇ ਨਾਲ ਇਹਦਾ ਮੁੰਡਾ ਤਿੰਨ ਕਨਾਲਾਂ ਦੀ ਪੈਲੀ ਹੈ ਇਹਦੇ ਕੋਲੇ ਅਤੇ ਇਹਨੂੰ ਨਵੀਂ ਨਵੀਂ ਨੌਕਰੀ ਮਿਲੀ ਹੈ, ਇਹ ਤੋਂ ਛੋਟੇ ਭਾਂਡੇ 'ਚ ਇਹ ਤੋਂ ਵੱਡੀ ਗੱਲ ਹੋ ਗਈ ਅਤੇ ਇਹ ਤੋਂ ਗਲਤੀ ਵੱਡੀ ਹੋ ਗਈ, ਇਹ ਮਾਫੀ ਕਰਨ ਯੋਗ ਨਹੀਂ, ਪਰ ਤੁਸੀਂ ਮਾਫ ਕਰ ਸਕਦੇ ਹੋ। ਤਾਂ ਫਿਰ ਅਸੀਂ ਸਾਰਿਆਂ ਨਾਲ ਵਿਚਾਰਿਆ, ਸਾਰੀ ਪੰਚਾਇਤ ਨਾਲ ਵਿਚਾਰਿਆ, ਡੀ ਐਸ ਪੀ ਸਾਹਿਬ ਨਾਲ ਵਿਚਾਰਿਆ ਅਤੇ ਸਾਡੇ ਜਿਹੜੇ ਲੋਕਲ ਥਾਣੇ ਦੇ ਐਸ ਐਚ ਓ ਨੇ ਉਹਨਾਂ ਨਾਲ ਵਿਚਾਰਿਆ।
ਜੀ।
ਉਹ ਕਹਿੰਦੇ ਵੀ ਜੇ ਤੁਸੀਂ ਹੋਰ ਵੱਡੇ ਬਣ ਜਾਓਗੇ ਮਾਫੀ ਦੇ ਕੇ, ਅਤੇ ਮੈਂ ਉਹਨਾਂ ਦੇ ਅੱਗੇ ਫਿਰ ਮੇਰੀ ਤਾਂ ਕੋਈ ਵਜੂਦ ਨਹੀਂ ਸੀਗਾ। ਅਤੇ ਉਹ ਸਾਰਿਆਂ ਦੇ ਸਹਿਯੋਗ ਨਾਲ ਹੀ ਫਿਰ ਇਹ ਅਸੀਂ ਅੱਜ ਲਿਖਤੀ ਰੂਪ ਦੇ ਵਿੱਚ ਉਸ ਬੰਦੇ ਤੋਂ ਮਾਫੀਨਾਮਾ ਲਿਆ, ਜਿਹੜਾ ਤੁਸੀਂ ਪੜ੍ਹ ਕੇ ਸੁਣਾਓਗੇ ਸਾਰੀ ਪਬਲਿਕ ਨੂੰ।
ਜੀ। ਅੱਛਾ ਬਈ, ਉਹਦੇ ਵਿੱਚ ਇੱਕ ਚੀਜ਼ ਹੋਰ ਹੈ, ਤੁਸੀਂ ਮੰਨ ਲਓ ਉਹ ਲੋਕਾਂ ਦੇ ਲਈ ਪਾਤੀ ਪੋਸਟ, ਉਸ ਤੋਂ ਬਾਅਦ ਤੁਹਾਨੂੰ ਉਹ ਧਮਕੀਆਂ ਦੇਣ ਲੱਗ ਗਏ। ਧਮਕੀਆਂ ਉਹਨਾਂ ਨੇ ਤਾਂ ਦਿੱਤੀਆਂ ਕਿ ਉਹ ਪੋਸਟ ਡਿਲੀਟ ਕੀਤੀ ਜਾਵੇ ਤੁਹਾਡੀ?
ਹਾਂ, ਉਹ ਕਹਿੰਦਾ ਵੀ ਯਾਰ ਜੇ ਤੁਹਾਡੇ ਤੋਂ ਅਸੀਂ ਪ੍ਰਮੋਸ਼ਨ ਨਹੀਂ ਕਰਾਈ ਹੈਗੀ ਤਾਂ ਤੁਸੀਂ ਸਾਡੇ ਖਿਲਾਫ ਚੱਲੋਗੇ, ਤੁਸੀਂ ਡਿਲੀਟ ਕਰੋ ਇਹਨੂੰ, ਤੁਸੀਂ ਸਾਡੀ ਸਾਡਾ ਉਲਟ ਜਾ ਰਹੇ ਹੋ ਸਾਡੇ।
ਠੀਕ ਹੈ। ਹੂੰ।
ਕਿਉਂਕਿ ਦੇਖੋ ਜਦੋਂ ਕੋਈ ਵੀ ਚੀਜ਼ ਵੱਡੇ ਪੱਧਰ 'ਤੇ ਵਿਕਦੀ ਆ, ਥੋੜ੍ਹੇ ਬਹੁਤ ਤਾਂ ਲੋਕਾਂ ਨੂੰ ਪਸੰਦ ਨਹੀਂ ਆਉਂਦੀ ਹੁੰਦੀ, ਇਹ ਆਮ ਹੀ ਆਪਾਂ ਨੂੰ ਪਤਾ ਹੈਗਾ।
ਜੀ।
ਪਰ ਉਹ ਤਾਂ ਸਾਰਿਆਂ ਨੂੰ ਦੇ ਖੇਤਾਂ 'ਚ ਰਿਜ਼ਲਟ ਨਹੀਂ ਆਇਆ ਹੈਗਾ, ਹੁਣ ਤਾਂ ਯੂਨੀਵਰਸਿਟੀ ਦੇ ਖੇਤਾਂ ਦੇ ਵਿੱਚ ਵੀ ਉਹ ਸਮੱਟ ਬਹੁਤ ਜ਼ਿਆਦਾ ਆਇਆ ਹੋਇਆ। ਪਰ ਉਹ ਸਮੱਸਿਆ ਹੋਰ ਸੀਗੀ ਅਤੇ ਉਹਨੂੰ ਹੋਰ ਤਰੀਕੇ ਨਾਲ ਹੈਂਡਲ ਕੀਤਾ ਗਿਆ। ਕਿੱਥੇ ਉਹ ਕਹਿੰਦੇ ਵੀ ਅਸੀਂ ਆਉਣੇ ਆ, ਸਾਨੂੰ ਖੇਤ ਦਿਖਾਓ, ਅਸੀਂ ਕਿਸਾਨ ਨਾਲ ਮਿਲਦੇ ਹਾਂ, ਅਸੀਂ ਉਸ ਦੀ ਭਰਪਾਈ ਕਰਦੇ ਹਾਂ, ਉਹ ਇੱਕ ਚੰਗਾ ਰਸਤਾ ਸੀਗਾ।
ਹੂੰ। ਹੂੰ।
ਪਰ ਉਹਨਾਂ ਨੇ ਜਿਹੜਾ ਡਰਾਉਣ ਧਮਕਾਉਣ ਵਾਲਾ ਰਸਤਾ ਅਪਣਾਇਆ, ਉਹ ਬਹੁਤ ਸਾਡੇ ਲਈ ਵੀ ਬੜਾ ਮਾੜਾ ਸੀ।
ਅੱਛਾ, ਜਦੋਂ ਤੁਸੀਂ ਉਸ ਤੋਂ ਬਾਅਦ ਜਿਹੜੀ ਉਹ ਆਡੀਓ ਉਹ ਵੀ ਮੈਂ ਮੈਂ ਸੁਣਿਆ ਕਿ ਤੁਸੀਂ ਆਪਣੇ ਪਲੇਟਫਾਰਮ ਤੇ ਪਾ ਦਿੱਤੀ ਸੀਗੀ, ਉਸ ਤੋਂ ਬਾਅਦ ਫਿਰ ਲੋਕਾਂ ਦੇ ਵਿੱਚ ਜਾਂ ਕਿਸਾਨਾਂ ਦੇ ਵਿੱਚ ਕੀ ਚੱਲ ਪਿਆ ਉਸ ਕੰਪਨੀ ਦੇ ਪ੍ਰਤੀ, ਜਿਹੜੇ ਗੁੱਸਾ ਆਉਣ ਲੱਗ ਗਿਆ ਮੈਨੂੰ?
ਹਾਂ ਹਾਂ ਹਾਂਜੀ ਹਾਂ ਹਾਂ ਫਿਰ ਲੋਕਾਂ ਨੇ ਉਸ ਦਾ ਬਾਈਕਾਟ ਕਰਨਾ ਸ਼ੁਰੂ ਕਰਤਾ। ਕੰਪਨੀ ਨੂੰ ਇੱਕ ਵੱਡੇ ਪੱਧਰ 'ਤੇ ਲੋਸ ਹੋਇਆ, ਉਹਨੂੰ ਆਪਣੇ ਇੱਕ ਅਮੈਰੀਕਾ ਦੇ ਜਿਹੜੇ ਉਹਨਾਂ ਦੇ ਹੈੱਡ ਨੇ ਉਹਨਾਂ ਦੇ ਨਾਲ ਵੀ ਮੀਟਿੰਗ ਕਰਨੀ ਪਈ। ਉਹਨਾਂ ਨੇ ਆਪਣੇ ਅਫੀਸ਼ੀਅਲ ਪੇਜ 'ਤੇ ਇੰਡੀਆ 'ਤੇ ਵੀ ਇਸ ਦੇ ਲਈ ਸਾਡੇ ਤੋਂ ਮਾਫੀ ਮੰਗੀ ਹੈਗੀ ਹੈ ਅਤੇ ਅਫਸਰਾਂ ਨੂੰ ਬਰਖਾਸਤ ਕੀਤਾ ਹੈਗਾ, ਅਤੇ ਜਿਹੜੀ ਕਿ ਬਣਦੀ ਸੀ। ਇਹ ਲੋਕਾਂ ਦੇ ਸਾਥ ਦੇਣ ਕਰਕੇ ਹੀ ਸਾਰਾ ਹੋਇਆ ਹੈਗਾ। ਅਤੇ ਆਪਾਂ ਵੀ ਇਹੀ ਚਾਹੁੰਦੇ ਹੈਗੇ ਆ ਵੀ ਟਰਾਂਸਪਰੈਂਸੀ ਦੇ ਨਾਲ ਕੰਮ ਕੀਤਾ ਜਾਵੇ। ਆਪਾਂ ਵੀ ਕੋਈ ਇੱਕ ਦਿਨ ਤੋਂ ਪਹਿਲਾਂ ਕੰਮ ਸ਼ੁਰੂ ਨਹੀਂ ਕੀਤਾ ਅਤੇ ਆਪਾਂ ਵੀ ਕੱਲ੍ਹ ਨੂੰ ਬੰਦ ਨਹੀਂ ਕਰਨਾ ਚਾਹੁੰਦੇ, ਆਪਾਂ ਦਸ ਸਾਲ ਹੋਰ ਕੰਮ ਕਰਨਾ ਚਾਹੁੰਦੇ ਹਾਂ। ਇੱਕ ਸਹੀ ਵਿਧੀ ਵਿਧੀ ਵਿਧਾਨ ਦੇ ਨਾਲ ਹੀ ਆਪਾਂ ਅੱਗੇ ਵਧਣਾ ਚਾਹੁੰਦੇ ਹੈਗੇ ਹਾਂ। ਪਰ ਜਿਹੜਾ ਇਹ ਸਿਸਟਮ ਹੋਇਆ ਹੈਗਾ, ਇਹਦੇ ਕਰਕੇ ਬਹੁਤ ਮੇਰੇ ਮਨ ਨੂੰ ਠੇਸ ਪਹੁੰਚੀ ਹੈਗੀ ਹੈ।
ਜਦੋਂ ਲੋਕਾਂ ਨੂੰ ਜਾਂ ਕਿਸਾਨਾਂ ਨੂੰ ਪਤਾ ਲੱਗਿਆ ਕਿ ਤੁਹਾਡੇ ਨਾਲ ਕੰਪਨੀ ਨੇ ਇਹ ਵਰਤਾਅ ਕੀਤਾ ਆ ਜਾਂ ਤੁਹਾਨੂੰ ਮਤਲਬ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ, ਫਿਰ ਲੋਕਾਂ ਦੇ ਵਿੱਚ ਕੀ ਮਤਲਬ ਬਾਈਕਾਟ ਕਰਨਾ ਸ਼ੁਰੂ ਕਰਤਾ, ਕਿੰਨਾ ਕੁ ਨੁਕਸਾਨ ਉਸ ਕੰਪਨੀ ਨੂੰ ਪਹੁੰਚਦਾ ਬਈ ਉਹਦੇ ਨਾਲ?
ਦੇਖੋ, ਇਹ ਤਾਂ ਕੰਪਨੀ ਹੀ ਦੱਸ ਸਕਦੀ ਹੈਗੀ ਹੈ, ਨੁਕਸਾਨ ਤਾਂ ਹੋਏਗਾ। ਡੀਲਰਾਂ ਨੇ ਵੀ ਵਿਰੋਧ ਕੀਤਾ ਵੀ ਇਸ ਤਰ੍ਹਾਂ, ਕਿਉਂਕਿ ਜਦੋਂ ਕੋਈ ਵੀ ਡੀਲਰ ਕੋਈ ਦੋ ਹਜ਼ਾਰ ਲੀਟਰ ਸਪਰੇਅ ਵੇਚਦਾ ਅਤੇ ਉਹਨੂੰ ਕੋਈ ਦੋ ਸੌ ਕਿਸਾਨ ਆ ਕੇ ਕਹਿ ਦਿੰਦਾ, ਜਿਹੜਾ ਉਧਾਰ ਸਪਰੇਅ ਲੈ ਕੇ ਗਿਆ ਹੁੰਦਾ, ਵੀ ਮੈਂ ਤਾਂ ਪੈਸੇ ਨਹੀਂ ਦਿੰਦਾ, ਤੇਰੀ ਸਪਰੇਅ ਮਾੜੀ ਸੀਗੀ, ਤਾਂ ਉਹ ਡੀਲਰ ਨੂੰ ਵੀ ਕਦੇ ਨਾ ਕਦੇ, ਕਿਉਂਕਿ ਘਰੇ ਤਾਂ ਉਹਨੇ ਬਣਾਈ ਨਹੀਂ ਹੈਗੀ, ਉਹਨਾਂ ਦੀ ਵੀ ਸਮੱਸਿਆ ਹੈਗੀ ਹੈ।
ਹੂੰ। ਜੀ। ਬਿਲਕੁਲ।
ਪਰ ਜਿਹੜੀ ਇਹ ਸਮੱਸਿਆ ਇਸ ਨੂੰ ਲੁਕਿਆ ਛਿਪਿਆ ਨਹੀਂ ਰਹਿ ਗਿਆ। ਅੱਜ ਤਾਂ ਇੰਡੀਆ ਦੇ ਸਾਰੇ ਡੀਲਰਾਂ ਦੇ ਕੋਲ ਇਹ ਗੱਲ ਚਲੀ ਗਈ ਹੈ ਵੀ ਇਸ ਤਰ੍ਹਾਂ ਦਾ ਦੁਰਵਿਹਾਰ ਇੱਕ ਕੰਪਨੀ ਦੇ ਅਧਿਕਾਰੀ ਕੋਲੇ, ਜਿਹਦੇ ਕੋਲੇ ਇਹ ਪਾਵਰ ਵੀ ਨਹੀਂ ਹੈਗੀ, ਉਹਨੇ ਆਪਣੇ ਆਪ ਹੀ ਇਹ ਇਸ ਤਰ੍ਹਾਂ ਕਰਨ ਦਾ ਫੈਸਲਾ ਕਿਵੇਂ ਲਿਆ? ਕਿਉਂਕਿ ਇਹ ਇੱਕ ਇੱਕ ਸਮੱਸਿਆ ਆਪਣੇ ਸਮਾਜ ਦੀ, ਆਪਣੇ ਸਟਰਕਚਰ ਦੀ, ਇਨਫਰਾਸਟਰਕਚਰ ਦੀ, ਕਿ ਉਹ ਟੌਪ ਲੈਵਲ ਦੇ ਸਾਰੇ ਅਧਿਕਾਰੀ ਪੜ੍ਹੇ ਲਿਖੇ ਨੇ, ਡਿਗਰੀਆਂ ਵਾਲੇ ਨੇ, ਗਰਾਊਂਡ ਦੇ ਬੰਦੇ ਦਸਵੀਂ ਫੇਲ, ਬਾਰ੍ਹਵੀਂ ਫੇਲ ਲੈ ਲੈਂਦੇ ਆ, ਉਹ ਬਿਨਾਂ ਖੇਤੀਬਾੜੀ ਦੀ ਪੜ੍ਹਾਈ ਵਾਲੇ ਹੁੰਦੇ ਹੈਗੇ।
ਜੀ।
ਜਾਂ ਉਹਨਾਂ ਨੂੰ ਇੱਕ ਇੱਕ ਬਾਊਂਡੇਸ਼ਨ ਦੇ ਵਿੱਚ ਰੱਖਿਆ ਜਾਵੇ, ਉਹਨਾਂ ਨੂੰ ਦੱਸਿਆ ਜਾਵੇ ਵੀ ਤੁਸੀਂ ਇਹ ਇੰਨੇ ਕੁ ਹੀ ਏਰੀਏ ਦੇ ਵਿੱਚ ਕੰਮ ਕਰਨਾ ਹੈਗਾ ਅਤੇ ਇਸ ਤਰੀਕੇ ਦੇ ਨਾਲ ਤੁਸੀਂ ਲੋਕਾਂ ਦੇ ਨਾਲ ਵਿਚਰਨਾ, ਤਾਂ ਉਹਦੀ ਵੀ ਲੋੜ ਹੈਗੀ ਆ।
ਜੀ।
ਅੱਛਾ, ਸਾਡੇ ਇਹ ਵੀ ਸੁਣਨ ਦੇ ਵਿੱਚ ਆਇਆ ਕਿ ਇਸ ਘਟਨਾ ਤੋਂ ਬਾਅਦ ਮੰਨ ਲਓ ਪੰਜ ਸੱਤ ਦਿਨਾਂ ਦੇ ਵਿੱਚ ਵਿੱਚ ਕੰਪਨੀ ਦੀ ਵੈਲਿਊ ਕਾਫੀ ਘੱਟ ਗਈ ਹੈ ਬਾਈ ਉਹਦੀ।
ਹਾਂ, ਵੈਲਿਊ ਤੇ ਦੇਖੋ, ਜਦੋਂ ਹੁਣ ਕਿਸਾਨ ਬਾਈਕਾਟ ਕਰਦੇ ਨੇ ਕਿਸੇ ਦਾ, ਠੀਕ ਹੈ, ਤਾਂ ਮੈਨੂੰ ਤਾਂ ਇੱਦਾਂ ਲੱਗਿਆ ਵੀ ਕਿਸਾਨਾਂ ਨੇ ਇਹ ਆਪਣੇ ਮਨ ਨੂੰ ਲਾ ਲਈ ਸਾਰੀ ਗੱਲ ਵੀ ਮੈਨੂੰ ਘੱਟ ਗੋਲੀ ਦੀ ਧਮਕੀ ਆਈ, ਇਹ ਉਹਨਾਂ ਨੂੰ ਧਮਕੀ ਆਈ ਹੈਗੀ ਹੈ। ਤਾਂ ਉਦੋਂ ਬਾਅਦ ਫਿਰ ਉਹ ਕਿਸਾਨਾਂ ਨੇ ਇਹਨੂੰ ਖਰੀਦਿਆ ਵੀ ਨਹੀਂ, ਇਹ ਵਾਪਸ ਵੀ ਕੀਤਾ ਅਤੇ ਇਹਦੇ ਸਾਰੇ ਖੁੱਲ੍ਹੇ ਸ਼ਰੇਆਮ ਰਿਜ਼ਲਟ ਦੱਸੇ ਹੈਗੇ ਲੋਕਾਂ ਨੂੰ। ਹਜ਼ਾਰਾਂ ਲੋਕਾਂ ਨੇ ਆਪਣੇ ਰਿਵਿਊ ਪਾਏ ਹੈਗੇ ਆ ਅਤੇ ਇੱਕ ਬਹੁਤ ਸਾਰੀਆਂ ਕਿਸਾਨ ਯੂਨੀਅਨ ਨੇ ਆਪਣਾ ਸਾਥ ਵੀ ਦਿੱਤਾ, ਆਪਣੇ ਹੱਕ ਦੇ ਵਿੱਚ ਵੀ ਪੋਸਟਾਂ ਪਾਈਆਂ ਨੇ ਅਤੇ ਪੰਚਾਇਤਾਂ ਨੇ ਵੀ ਸਾਹਮਣੇ ਆ ਕੇ ਗੱਲਾਂ ਦੱਸੀਆਂ ਹੈਗੀਆਂ ਵੀ ਸਾਡੇ ਪਿੰਡ ਦੇ ਵਿੱਚ ਵੀ ਇਹ ਵਿਕੀ ਹੈਗੀ ਹੈ ਅਤੇ ਰਿਜ਼ਲਟ ਨਹੀਂ ਆਇਆ ਹੈਗਾ।
ਹੂੰ ਜੀ। ਸਰਪੰਚ ਸਾਹਿਬ, ਅੱਜ ਮਤਲਬ ਪੰਚਾਇਤ ਸੱਦਣ ਦਾ ਜਿਹੜਾ ਮਕਸਦ ਆ ਉਹ ਉਸ ਬੰਦੇ ਤੋਂ ਮਾਫੀ ਮੰਗਵਾਉਣਾ ਸੀ, ਉਹਦੇ ਨਾਲ ਇਹ ਵੀ ਹੈ ਕਿ ਜਿਹੜੇ ਹੋਰਾਂ ਲੋਕਾਂ ਦੇ ਨਾਲ ਇਹ ਘਟਨਾ ਨਾ ਵਾਪਰੇ ਅੱਗੇ ਤੋਂ।
ਬਿਲਕੁਲ ਜੀ, ਜੋ ਕਿ ਪ੍ਰਗਟ ਸਿੰਘ ਸਾਡੇ ਪਿੰਡ ਦਾ, ਇਹ ਖੇਤੀਬਾੜੀ ਬਾਰੇ ਜਾਣਕਾਰੀ ਦਿੰਦਾ ਚੈਨਲ 'ਤੇ।
ਜੀ
ਇਹਨੂੰ ਉਹ ਬੰਦੇ ਨੇ ਕੋਈ ਇਹਨੇ ਪੋਸਟ ਪਾਈ ਕਿਸੇ ਸਪਰੇਅ ਬਾਰੇ, ਉਹ ਬੰਦੇ ਨੇ ਇਹਨੂੰ ਧਮਕਾਇਆ ਗੋਲੀਆਂ ਮਾਰ ਤੱਕ ਦਾ ਵੀ, ਮਤਲਬ ਕਿਹਾ ਵੀ ਅਸੀਂ ਤੈਨੂੰ ਐਂ ਕਰਦੇ ਹਾਂ, ਉਹ ਕਰਦੇ ਹਾਂ।
ਜੀ।
ਇਹ ਬੰਦੇ ਨੂੰ ਵਿਚਾਰੇ ਨੂੰ ਇੰਨਾ ਤਾਂ ਇਹ ਸਾਡੇ ਕੋਲੇ ਆਇਆ, ਪੁਲਿਸ ਕੋਲੇ ਗਿਆ ਆ। ਫਿਰ ਅੱਜ ਉਹਨਾਂ ਦੇ ਪਿੰਡ ਦੀ ਪੰਚਾਇਤ ਆਈ ਹੈ, ਉਹ ਲਿਖਤੀ ਰੂਪ 'ਚ ਮਾਫੀਨਾਮਾ ਮੰਗ ਕੇ ਗਏ ਆ, ਉਹ ਇਹਨੂੰ ਦੇ ਕੇ ਗਏ ਆ ਸਾਰਾ ਕੁਛ। ਬਸ ਆਹੀ ਗੱਲ ਸੀ ਸਾਡੇ ਨੂੰ।
ਉਹ ਮਤਲਬ ਉਹਦਾ ਕੀ ਕਹਿਣਾ ਹੈ ਕਿ ਸ਼ਰਾਬ ਦੇ ਨਸ਼ੇ ਵਿੱਚ ਇਹ ਸਾਰਾ ਕੁਝ?
ਹਾਂਜੀ ਹਾਂਜੀ ਬਿਲਕੁਲ ਨਸ਼ਾ ਕੀਤਾ ਸੀ, ਉਹ ਸ਼ਰਾਬ ਪੀਤੀ ਹੋਈ ਸੀ ਉਹਦੀ।
ਹੂੰ
ਸ਼ਰਾਬ ਪੀ ਕੇ ਉਹ ਇਹਨੂੰ ਧਮਕਾਉਣ ਲੱਗ ਗਿਆ, ਕੁਛ ਨਹੀਂ ਬੋਲਿਆ, ਇਹ ਵਿਚਾਰਾ ਡਰ ਗਿਆ ਹੋਊਗਾ ਤੇ ਵੀ ਉਹ ਜਦੋਂ ਇਸ ਤਰੀਕੇ ਦਾ ਕੌਣ ਹੈ ਬੰਦਾ, ਕੀ ਪਤਾ ਹੈ ਕਿਉਂ ਕਹਿ ਰਿਹਾ। ਵੈਸੇ ਇਹ ਸਭ ਸਾਡੇ ਚੈਨਲ ਰਾਹੀਂ ਇਹ ਤਾਂ ਖੇਤੀਬਾੜੀ ਦੇ ਕੰਮਾਂ ਬਾਰੇ ਆਮ ਜ਼ਿਮੀਂਦਾਰਾਂ ਨਾਲ ਜੁੜਦਾ, ਇਹੀ ਇਹਦਾ ਕੰਮ ਹੈ। ਇਹ ਜਿਹੀ ਕੋਈ ਗੱਲ ਨਹੀਂ ਕਿ ਵੀ ਜੇ ਕੋਈ ਇਹ ਗਲਤ ਕੰਮ ਕਰਦਾ ਜਾਂ ਉਹ ਕਰਦਾ, ਜਿਵੇਂ ਉਹ ਧਮਕਾ ਰਿਹਾ ਇਹਨੂੰ, ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਸੀ ਗੋਲੀਆਂ ਮਾਰਨ ਵਾਲੀ ਤਾਂ।
ਲੱਗਦਾ ਬਈ ਜਿੱਦਾਂ ਕੰਪਨੀਆਂ ਨੂੰ ਵੀ ਦੇਖਣਾ ਚਾਹੀਦਾ ਕਿ ਆਪਾਂ ਕਿਹਨਾਂ ਨੂੰ ਰੱਖ ਰਹੇ ਹਾਂ ਕੰਪਨੀ ਦੇ ਵਿੱਚ, ਮਤਲਬ ਇਦਾਂ ਦੇ ਬੰਦੇ ਉਹਨਾਂ ਦਾ।
ਜੀ ਜੀ ਬਿਲਕੁਲ। ਇਹ ਦੇਖੋ, ਜਿਹੜੇ ਮਲਟੀਨੈਸ਼ਨਲ ਕੰਪਨੀ ਨੇ, ਜਿਨ੍ਹਾਂ ਦਾ ਹਜ਼ਾਰ ਪਲੱਸ ਕਰੋੜ ਦਾ ਬਿਜ਼ਨਸ ਹੈ ਇੰਡੀਆ ਦੇ ਵਿੱਚ, ਉਹਨਾਂ ਸਾਰਿਆਂ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਹੈਗਾ ਵੀ ਤੁਸੀਂ ਕਿਸਾਨਾਂ ਨਾਲ, ਡੀਲਰਾਂ ਨਾਲ, ਐਫ ਸੀ ਓ ਨਾਲ, ਐਫ ਸੀ ਬੀ ਨਾਲ, ਕਿਸਾਨਾਂ ਦੇ ਸੰਗਠਨਾਂ ਨਾਲ, ਸੁਸਾਇਟੀਆਂ ਨਾਲ, ਯੂਟਿਊਬਰਾਂ ਨਾਲ, ਸਾਰਿਆਂ ਨਾਲ ਇੱਕ ਲਹਿਜੇ ਨਾਲ ਪੇਸ਼ ਆਉਣਾ ਹੈਗਾ। ਕੰਪਨੀ ਦੀ ਇੱਜ਼ਤ ਨੂੰ ਢਾਹ ਨਹੀਂ ਲਾਉਣਾ ਹੈਗਾ। ਤੁਸੀਂ ਇੱਕ ਤਨਖਾਹ ਲੈਂਦੇ ਹੋ, ਤੁਹਾਡੀ ਇੱਕ ਜ਼ਿੰਮੇਵਾਰੀ ਹੈ, ਉਸ ਦੇ ਵਿੱਚ ਹੀ ਤੁਸੀਂ ਕੰਮ ਕਰਨਾ ਹੈਗਾ ਜੀ।
ਹੂੰ ਠੀਕ ਹੈ। ਤਾਂ ਅੱਜ ਉਹ ਵਿਅਕਤੀ ਨੇ ਮਤਲਬ ਗਲਤੀ ਮੰਨ ਲਈ ਹੈ ਤੇ ਇਸ ਤੋਂ ਬਾਅਦ ਕੰਪਨੀ ਦੇ ਨਾਲ ਵੀ ਤੁਹਾਡੀ ਵੀ ਗੱਲਬਾਤ ਹੋਈ ਹੈ?
ਨਹੀਂ, ਹਜੇ ਕੰਪਨੀ ਦੇ ਨਾਲ ਕੋਈ ਵੀ ਗੱਲਬਾਤ ਨਹੀਂ ਹੋਈ। ਉਹ ਮੁੱਦਾ ਜਿਉਂ ਦਾ ਤਿਉਂ ਹੈਗਾ ਜੀ। ਉਹਨਾਂ ਨੂੰ ਜਵਾਬ ਦੇਣਾ ਚਾਹੀਦਾ ਵੀ ਐਡੇ ਪੱਧਰ ਵੱਡੇ ਪੱਧਰ 'ਤੇ ਜੇ ਕੋਈ ਚੀਜ਼ ਵਰਤੀ ਗਈ ਹੈ, ਉਹ ਜੇ ਉਹਦਾ ਰਿਜ਼ਲਟ ਵਾਕਈ ਨਹੀਂ ਆਇਆ ਤਾਂ ਉਹਨਾਂ ਨੂੰ ਇਹ ਪ੍ਰੋਡਕਟ ਨੂੰ ਡਿਸਕੰਟੀਨਿਊ ਕਰਨਾ ਚਾਹੀਦਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਰਿਸਰਚ ਕਰਨੀ ਚਾਹੀਦੀ
ਕਿੰਨਾ ਕੁ ਵੱਡਾ ਤੁਹਾਨੂੰ ਲੱਗਦਾ ਫਿਰ ਜਿਹੜਾ ਘਪਲਾ ਨਿਕਲ ਸਕਦਾ ਹੈ, ਕਿਉਂਕਿ ਕਿਸੇ ਨੂੰ ਵੀ ਰਿਜ਼ਲਟ ਨਹੀਂ ਆਇਆ?
ਜੀ। ਦੇਖੋ, ਇਹ ਤੇ ਇਹਦਾ ਮੰਗ ਪੱਤਰ ਤਾਂ ਅਸੀਂ ਖੇਤੀਬਾੜੀ ਮੰਤਰੀ ਨੂੰ ਦੇ ਚੁੱਕੇ ਹੈਗੇ ਆ ਅਤੇ ਉਹ ਇਸ ਦੀ ਕਾ ਕੋਹ ਕਰ ਰਹੇ ਹੈਗੇ ਆ ਅਤੇ ਇਸ ਪੱਧਰ ਦਾ ਜਿਹੜਾ ਰਿਜ਼ਲਟ ਹੈਗਾ ਉਹ ਪਹਿਲਾਂ ਕਦੀ ਦੇਖਿਆ ਨਹੀਂ ਗਿਆ, ਕਿਉਂਕਿ ਇਸ ਵਾਰ ਆਪਾਂ ਕਹਿ ਸਕਦੇ ਹਾਂ ਕਿ ਝੋਨਾ ਮੀਂਹ ਜ਼ਿਆਦਾ ਪਏ ਹੈਗੇ ਆ, ਝੋਨਾ ਦਾ ਨਿਸਾਰਾ ਮੀਂਹ 'ਚ ਹੋਇਆ ਹੈਗਾ ਅਤੇ ਪਰ ਸਾਰੇ ਕਿਸਾਨਾਂ ਨੇ ਤਾਂ ਨਹੀਂ ਸਪਰੇਅ ਵਰਤੀ ਹੋਊਗੀ, ਸਾਰਿਆਂ ਨੇ ਇਹ ਵੀ ਨਹੀਂ ਹੈਗਾ ਵੀ ਕਿਸੇ ਨਹੀਂ ਨਹੀਂ ਵਰਤੀ ਹੋਊਗੀ, ਪਰ ਬਿਮਾਰੀ ਸਾਰੇ ਖੇਤਾਂ ਦੇ ਵਿੱਚ ਦੇਖੀ ਗਈ ਹੈਗੀ ਹੈ। ਤਾਂ ਜਿੱਥੇ ਸਪਰੇਅ ਵਰਤੀ ਗਈ ਸੀ, ਜੇ ਉੱਥੇ ਵੀ ਰਿਜ਼ਲਟ ਨਹੀਂ ਆਉਂਦੇ ਹੈਗੇ ਤਾਂ ਜ਼ਿਮੀਂਦਾਰ ਨਹੀਂ ਇਹਨੂੰ ਵਰਤਣਗੇ ਅਤੇ ਯੂਨੀਵਰਸਿਟੀ ਨੂੰ ਵੀ ਇਹਦੇ ਬਾਰੇ ਆਪਣਾ ਕੋਈ ਵਿਸ਼ਲੇਸ਼ਣ ਦੇਣਾ ਚਾਹੀਦਾ।
ਇਹ ਵੱਡੀ ਲੁੱਟ ਵੀ ਫਿਰ ਹੋਈ ਹੈ ਕਿਸਾਨਾਂ ਦੀ ਪੰਜਾਬ ਦੇ ਵਿੱਚ, ਮੰਨਦੇ ਹੋ ਤੁਸੀਂ ਇਹ ਗੱਲ?
ਵੱਡੇ ਪੱਧਰ 'ਤੇ ਯੂਜ਼ ਹੋਈ ਹੈ ਜੀ, ਰਿਕਮੈਂਡੇਸ਼ਨ ਹੋਈ ਸੀ, ਬਹੁਤ ਜ਼ਿਆਦਾ ਪ੍ਰਮੋਸ਼ਨਾਂ ਹੋਈਆਂ ਸੀਗੀਆਂ, ਵੱਡੇ ਪੱਧਰ 'ਤੇ ਸੋਸ਼ਲ ਮੀਡੀਆ 'ਤੇ ਇਹਨੂੰ ਪ੍ਰਚਾਰਿਆ ਗਿਆ ਸੀਗਾ। ਪ੍ਰਚਾਰ ਇੱਕ ਵੱਖਰਾ ਹੁੰਦਾ, ਉਸ ਕੰਮ ਦਾ ਪ੍ਰਭਾਵ ਇੱਕ ਵੱਖਰਾ ਹੁੰਦਾ। ਜਿਹੜਾ ਪ੍ਰਭਾਵ ਨਿਕਲ ਕੇ ਸਾਹਮਣੇ ਆਇਆ ਉਹ ਬਹੁਤ ਮਾੜਾ ਜੀ। ਜੀ, Thank you ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ।
ਪਿਛਲੇ ਦਿਨੀ ਗਿਆਰਾਂ ਸਤੰਬਰ ਨੂੰ ਸ਼ਾਮ ਦੇ ਸਮੇਂ ਮੈਂ ਸ਼ਰਾਬ ਪੀਤੀ ਹੋਈ ਸੀ ਅਤੇ ਮੈਂ ਪ੍ਰਗਟ ਸਿੰਘ, ਜੋ ਕਿ ਫਸਲਾਂ ਦੀ ਜਾਣਕਾਰੀ ਯੂਟਿਊਬ ਚੈਨਲ ਚਲਾਉਂਦੇ ਨੇ ਅਤੇ ਉਹਨਾਂ ਦਾ ਪਿੰਡ ਗਹਿਰੀ ਭਾਗੀ ਹੈ, ਉਹਨਾਂ ਨੂੰ ਫੋਨ ਲਾਇਆ ਅਤੇ ਕਾਫੀ ਗਾਲੀ ਗਲੋਚ ਕੀਤਾ ਅਤੇ ਇੱਕ WhatsApp 'ਤੇ ਉੱਪਰ ਜਾਨੋਂ ਮਾਰਨ ਦੀ ਧਮਕੀ ਵਾਲਾ ਆਡੀਓ ਪਾਇਆ ਸੀ, ਜੋ ਕਿ ਬਹੁਤ ਵੱਡੀ ਮੇਰੀ ਗਲਤੀ ਸੀ ਅਤੇ ਮੈਂ ਇਹ ਗਲਤੀ ਮੰਨਦਾ ਹਾਂ ਅਤੇ ਅੱਜ ਮੈਂ ਸਮੁੱਚੀ ਪੰਚਾਇਤ ਦੇ ਨਾਲ ਮੈਂ ਮਾਫੀ ਮ ਮੰਗ ਪੱਤਰ ਲੈ ਕੇ ਤੁਹਾਨੂੰ ਦੇਣ ਆਇਆ, ਤਾਂ ਤੁਸੀਂ ਇਸ ਨੂੰ ਪ੍ਰਵਾਨ ਕਰਨਾ ਜੀ ਅਤੇ ਅੱਗੇ ਤੋਂ ਮੈਂ ਤੁਹਾਡੇ ਬਾਰੇ ਮੇਰੇ ਵੱਲੋਂ ਇਸ ਤਰ੍ਹਾਂ ਦੀ ਕੋਈ ਵੀ ਘਟਨਾ ਮੇਰੇ ਵੱਲੋਂ ਨਹੀਂ ਕੀਤੀ ਜਾਵੇਗੀ। ਜੋ ਵੀ ਤੁਹਾਡੇ ਮਨ ਨੂੰ ਮੇਰੇ ਕੀਤੇ ਇਸ ਘਟਨਾਕ੍ਰਮ ਦੇ ਨਾਲ ਠੇਸ ਪਹੁੰਚਿਆ ਹੈ, ਉਸਦੇ ਲਈ ਮੈਂ ਮਾਫੀ ਮੰਗਦਾ, ਮੈਨੂੰ ਮਾਫ ਕੀਤਾ ਜਾਵੇ।